ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੋਵੋਗੇ। ਆਪਾਂ ਗੱਲ ਕਰਦੇ ਹਾਂ ਇੱਕ ਰਿਸ਼ਤੇ ਬਾਰੇ। ਉਹ ਕਿਹੜਾ ਰਿਸ਼ਤਾ ਆ? ਜਿਹੜਾ ਰੂਹ ਦਾ ਰਿਸ਼ਤਾ ਹੁੰਦਾ ਆ। ਮਾਂ ਪਿਓ, ਭੈਣ ਭਰਾ, ਸਾਰੇ ਰਿਸ਼ਤੇ ਦਿਲ ਦੇ ਬਹੁਤ ਨੇੜੇ ਹੁੰਦੇ ਆ, ਇਹੀ ਰੂਹ ਦੇ ਰਿਸ਼ਤੇ ਹੁੰਦੇ ਆ। ਪਰ ਮਾਂ ਜਿਹੜੀ ਆ ਨਾ, ਜਿਹੜਾ ਮਾਂ ਦਾ ਰਿਸ਼ਤਾ ਆ, ਉਹ ਸਭ ਤੋਂ ਪਵਿੱਤਰ ਮੰਨਿਆ ਜਾਂਦਾ ਹੈ, ਸਭ ਤੋਂ ਪਿਆਰਾ ਰਿਸ਼ਤਾ ਮੰਨਿਆ ਜਾਂਦਾ ਹੈ ਕਿ ਮਾਂ ਆਪਣੇ ਬੱਚਿਆਂ ਦੇ ਸਾਹਾਂ 'ਚ ਸਾਹ ਲੈਂਦੀ ਆ ਤੇ ਬੱਚੇ ਆਪਣੀ ਮਾਂ ਦੇ ਸਾਹਾਂ 'ਚ ਸਾਹ ਲੈਂਦੇ ਆ। ਕਹਿੰਦੇ ਕਿ ਜਦੋਂ ਬੱਚਾ ਪੈਦਾ ਹੁੰਦਾ, ਜੰਮਦਾ ਆ, ਤੇ ਆਪਣੀ ਮਾਂ ਦੇ ਸਭ ਤੋਂ ਜ਼ਿਆਦਾ ਨਜ਼ਦੀਕ ਹੁੰਦਾ, ਕਿਉਂਕਿ ਮਾਂ ਦੀ ਬੋਡੀ ਦਾ ਹਿੱਸਾ ਹੁੰਦਾ ਆ। ਦੁਨੀਆ ਤੇ ਆਉਣ ਤੋਂ ਬਾਅਦ ਵੀ ਮਾਂ ਦੇ ਨੇੜੇ ਰਹਿੰਦਾ, ਜਿੰਨਾ ਚਿਰ ਉਹਨੂੰ ਦੁਨੀਆ ਦੀ ਸਮਝ ਨਹੀਂ ਹੁੰਦੀ। ਮਾਂ ਹੀ ਪਹਿਲੀ ਗੁਰੂ ਆ, ਮਾਂ ਹੀ ਪਹਿਲੀ ਟੀਚਰ ਆ, ਮਾਂ ਤੋਂ ਹੀ ਆਪਾਂ ਸਾਰਾ ਕੁਝ ਸਿੱਖਦੇ ਆ। ਮਾਂ ਨੇ ਹੀ ਆਪਾਂ ਨੂੰ ਸਿਖਾਉਣਾ ਹੁੰਦਾ, ਕਿਉਂਕਿ ਮਾਂ ਹਮੇਸ਼ਾ ਘਰ 'ਚ ਰਹਿੰਦੀ ਆ, ਆਪਣੇ ਬੱਚੇ ਨੂੰ ਚੰਗੀਆਂ ਮਾੜੀਆਂ ਗੱਲਾਂ ਦੱਸਦੀ ਆ। ਪਿਓ ਨੇ ਬਾਹਰੋਂ ਕਮਾ ਕੇ ਲੈ ਕੇ ਆਉਣਾ ਹੁੰਦਾ, ਮਾਂ ਨੇ ਘਰੇ ਜੋ ਵੀ ਕੁਛ ਹੈਗਾ ਆ, ਜੋ ਪਿਓ ਕਮਾ ਕੇ ਲੈ ਕੇ ਆਇਆ, ਉਹ ਬਣਾ ਕੇ ਆਪਣੇ ਬੱਚਿਆਂ ਨੂੰ ਖਵਾਉਣਾ ਪਰੋਸਣਾ ਹੁੰਦਾ, ਘਰ ਬਣਾਉਣਾ ਹੁੰਦਾ ਆਪਣਾ। ਸੋ ਮਾਂ ਸਾਰੀ ਉਮਰ ਆਪਣੇ ਬੱਚਿਆਂ ਨੂੰ ਹਾਕਾਂ ਮਾਰਦੀ ਰਹਿੰਦੀ, ਆਵਾਜ਼ਾਂ ਮਾਰਦੀ ਰਹਿੰਦੀ ਹੈ ਕਿ ਮੇਰੇ ਬੱਚੇ ਮੇਰੇ ਕੋਲ ਆਉਣ, ਮੇਰੇ ਕੋਲ ਰਹਿਣ। ਜਨਮ ਸਮੇਂ ਆਪਾਂ ਮਾਂ ਦੇ ਨਜ਼ਦੀਕ ਹੁੰਨੇ ਆ, ਜਨਮ ਤੋਂ ਬਾਅਦਾਂ ਵੀ ਆਪਾਂ ਮਾਂ ਦੇ ਨਜ਼ਦੀਕ ਹੁੰਨੇ ਆ, ਜਿੰਨਾ ਚਿਰ ਆਪਾਂ ਨੂੰ ਦੁਨੀਆ ਦੀ ਹੋਸ਼ ਨਹੀਂ ਹੁੰਦੀ। ਜਿੱਦਾਂ ਜਿੱਦਾਂ ਆਪਾਂ ਵੱਡੇ ਹੋਈ ਜਾਂਦੇ ਹਾਂ, ਆਪਾਂ ਨੂੰ ਖੰਭ ਲੱਗੀ ਜਾਂਦੇ। ਖੰਭ ਲੱਗਣ ਦਾ ਭਾਅ ਇਹ ਭਾਵ ਇਹ ਆ ਖੰਭ ਲੱਗਣ ਦਾ ਭਾਵ ਇਹ ਆ ਕਿ ਦੁਨੀਆਦਾਰੀ ਦੀ ਸਮਝ ਆਉਂਦੀ ਜਾਂਦੀ ਆ, ਆਪਾਂ ਉਸ ਦੁਨੀਆਦਾਰੀ 'ਚ ਖੁੱਭਦੇ ਜਾਂਦੇ, ਮਾਂ ਤੋਂ ਥੋੜ੍ਹਾ ਦੂਰ ਹੋਈ ਜਾਂਦੇ। ਜਦੋਂ ਦੂਰ ਹੋਈਦਾ, ਪਰਦੇਸਾਂ ਦੇ ਵਿੱਚ ਆ ਜਾਈਦਾ, ਫਿਰ ਮਾਪੇ ਬਹੁਤ ਚੇਤੇ ਆਉਂਦੇ। ਕਹਿੰਦੇ ਹੁੰਦੇ ਜਿਹੜੀ ਜਿਹਦੇ ਕੋਲ ਜਿਹੜੀ ਚੀਜ਼ ਹੈਗੀ ਉਹ ਉਹਦੀ ਕਦਰ ਨਹੀਂ ਕਰਦਾ, ਤੇ ਜਦੋਂ ਉਹਦੇ ਕੋਲੋਂ ਉਹ ਚੀਜ਼ ਦੂਰ ਹੁੰਦੀ ਆ, ਆਪਾਂ ਉਸ ਰਿਸ਼ਤੇ ਤੋਂ, ਉਸ ਪਿਆਰ ਤੋਂ, ਅਹਿਸਾਸ ਤੋਂ ਦੂਰ ਹੁੰਦੇ ਆ, ਫਿਰ ਆਪਾਂ ਨੂੰ ਹੁੰਦਾ ਕਿ ਸਾਡਾ ਮਾਂ-ਬਾਪ ਸਾਡੇ ਕੋਲ ਹੋਵੇ। ਅਸੀਂ ਸਾਨੂੰ ਖਿੱਚ ਹੁੰਦੀ, ਅਸੀਂ ਛੇਤੀ ਜਾ ਕੇ ਉਹਨਾਂ ਨੂੰ ਮਿਲੀਏ, ਉਹਨਾਂ ਦੇ ਕੋਲ ਰਹੀਏ। ਹਾਂ, ਅੱਜ ਕੱਲ੍ਹ ਫੈਸਿਲਿਟੀਜ਼ ਬਹੁਤ ਆ, ਵੀਡੀਓ ਕਾਲ ਕਰ ਸਕਦੇ ਆ ਤੁਸੀਂ, ਦੇਖ ਸਕਦੇ, ਫੋਟੋਆਂ ਪਾ ਸਕਦੇ ਆ, ਮਿਲ ਸਕਦੇ ਆ ਜਾ ਕੇ। ਤੁਹਾਡੀ ਜੇਬ ਖਰਚਾ ਝੱਲਦੀ ਆ, ਤੁਸੀਂ ਟਿਕਟ ਲਓ, ਆਪਣੇ ਮਾਂ-ਬਾਪ ਨੂੰ ਭਾਵੇਂ ਸਾਲ ਬਾਅਦ ਜਾ ਕੇ ਮਿਲੋ। ਪਰ ਸਾਰਿਆਂ ਦੀ ਸਿਚੁਏਸ਼ਨ ਸੇਮ ਨਹੀਂ ਹੁੰਦੀ, ਸਾਰੇ ਨਹੀਂ ਜਾ ਸਕਦੇ, ਸਾਰੇ ਕੋਲ ਵੀ ਨਹੀਂ ਰਹਿ ਸਕਦੇ। ਸੋ ਮਾਂ ਪਿਓ ਦਾ ਸਤਿਕਾਰ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਅਸੀਂ ਵੀ ਆਪਣੇ ਬੱਚਿਆਂ ਦੇ ਮਾਂ-ਬਾਪ ਹਾਂ, ਅਸੀਂ ਵੀ ਉਸ ਸਟੇਜ ਤੇ ਆਉਣਾ ਜਿੱਥੇ ਅੱਜ ਸਾਡੇ ਮਾਂ-ਬਾਪ ਖੜ੍ਹੇ ਆ। ਮਾਂ-ਬਾਪ ਤੋਂ ਵੱਡਾ ਹੋਰ ਕੋਈ ਨਹੀਂ। ਜਦੋਂ ਕਹਿੰਦੇ ਹੁੰਦੇ ਮਾਵਾਂ ਮੁੱਕ ਜਾਂਦੀਆਂ ਨਾ, ਕੋਈ ਦੁਆ ਨਹੀਂ ਦਿੰਦਾ ਤੁਹਾਨੂੰ, ਤੁਹਾਡੇ ਸਿਰ ਦੇ ਉੱਤੇ ਹੱਥ ਰੱਖਣ ਵਾਲਾ ਕੋਈ ਨਹੀਂ ਹੁੰਦਾ, ਨਾ ਕਦੇ ਕਿਸੇ ਨੇ ਤੁਹਾਡਾ ਸਿਰ ਹੀ ਪਲੋਸਣਾ ਤੇ ਨਾ ਮਾਵਾਂ ਵਾਂਗੂ ਕਿਸੇ ਨੇ ਪਿਆਰ ਕਰਨਾ, ਨਾ ਤੁਹਾਨੂੰ ਕਿਸੇ ਨੇ ਫੋਨ ਕਰਨਾ। ਜਦੋਂ ਮਾਂ ਨਹੀਂ ਹੁੰਦੀ ਨਾ, ਕੋਈ ਫੋਨ ਨਹੀਂ ਕਰਦਾ, ਕੋਈ ਨਹੀਂ ਪੁੱਛਦਾ ਹੈਗਾ ਤੁਸੀਂ ਠੀਕ ਆ, ਤੁਸੀਂ ਹੈਗੇ ਆ, ਤੁਸੀਂ ਆਉਣਾ ਆ ਜਾਂ ਨਹੀਂ ਆਉਣਾ। ਕਦੇ ਵੀ ਤੁਹਾਨੂੰ ਕਿਸੇ ਨੇ ਨਹੀਂ ਕਹਿਣਾ ਕਿ ਅਸੀਂ ਤੁਹਾਨੂੰ ਉਡੀਕਦੇ ਹਾਂ, ਤੁਸੀਂ ਆਓ। ਮਾਪਿਆਂ ਨਾਲ ਹੀ ਸਭ ਕੁਛ ਆ। ਸਾਰੀ ਉਮਰ ਕਿਸੇ ਨੇ ਨਹੀਂ ਬੈਠੇ ਰਹਿਣਾ ਹੁੰਦਾ, ਬਟ ਇਹ ਗੱਲ ਹੁੰਦੀ ਆ ਕਿ ਜਿਹੜੀ ਚੀਜ਼ ਕੋਲ ਹੈਗੀ, ਜੇ ਉਹਨੂੰ ਉਸ ਚੀਜ਼ ਨੂੰ ਸਾਂਭ ਲਈਏ, ਕੁਝ ਸਮਾਂ ਆਪਾਂ ਉਹਦੇ ਨਾਲ ਬਿਤਾ ਸਕਦੇ ਹਾਂ।
ਵੀ ਅਮਰ ਰਹਿਣ ਕੋਈ ਨਹੀਂ ਆਇਆ, ਇਹ ਦੁਨੀਆਦਾਰੀ ਆ, ਮੇਲਾ ਆ, ਕੋਈ ਆਉਂਦਾ ਆ, ਕੋਈ ਜਾਂਦਾ ਆ, ਕੋਈ ਆਉਂਦਾ ਆ, ਕੋਈ ਜਾਂਦਾ ਆ। ਸੋ ਮੁੱਦਾ ਇਮੋਸ਼ਨਲ ਹੋ ਜਾਂਦਾ ਥੋੜਾ ਜਿਹਾ, ਪਰ ਕੀ ਕਰੀਏ ਹੁਣ, ਜਿਹੜੀਆਂ ਫੀਲਿੰਗਸ ਆ ਉਹ ਬਾਹਰ ਆ ਜਾਂਦੀਆਂ ਆ। ਤੇ ਜਦੋਂ ਤੱਕ ਚੀਜ਼ ਨੂੰ ਫੀਲ ਨਹੀਂ ਕਰੀਦਾ, ਉਦੋਂ ਤੱਕ ਫਿਰ ਬੋਲਣੀ ਕਰਨੀ ਚੰਗੀ ਨਹੀਂ ਲੱਗਦੀ। ਚੀਜ਼ ਨੂੰ, ਗੱਲ ਨੂੰ ਫੀਲ ਕਰਕੇ ਬੋਲਿਆ ਜਾਂਦਾ ਹੈ। ਸੋ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰ ਲਓ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਜੋ ਵੀ ਆਪਣੀ ਮਾਂ-ਬਾਪ ਨੂੰ ਪਿਆਰ ਕਰਦਾ ਹੈ, ਪਲੀਜ਼ ਕਮੈਂਟ ਜ਼ਰੂਰ ਕਰਿਓ। ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।